ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਜੁਗੋ ਜੁਗ ਅਟਲ ਸਾਹਿਬੇ ਕਮਾਲ, ਦੀਨ ਦੁਨੀਆ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਔਰ ਪਵਿੱਤਰ ਗੋਦ ਦੇ ਅੰਦਰ ਸੁਭਾਏਮਾਨ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਬਹੁਤ ਹੀ ਵੱਡੇ ਭਾਗਾਂ ਵਾਲੇ ਹਾਂ ਜੋ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਇਕੱਤਰ ਹੋਕਰ ਆਪ ਜੀ ਹਾਜ਼ਰੀ ਭਰਦੇ ਹੋ। ਆਓ ਫਤਿਹ ਨਾਲ ਆਪਾਂ ਸਾਂਝ ਪਾ ਲਈਏ। ਜਿੰਨੇ ਵੀ ਆਪ ਜੀ ਗੁਰਮੁਖ ਪਿਆਰੇ ਸਜੇ ਹੋ, ਦੋਨੇ ਹੱਥ ਜੋੜ ਕਰ ਪ੍ਰੇਮ ਤੇ ਸਤਿਕਾਰ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ। ਪਵਿੱਤਰ ਬਾਣੀ ਜਪੁਜੀ ਸਾਹਿਬ ਦੀ ਬਾਣੀ, ਉਸ ਬਾਣੀ ਦੇ ਵਿੱਚੋਂ ਅੱਜ ਆਪਾਂ 30 ਨੰਬਰ ਪੌੜੀ ਜਿਹੜੀ ਹੈ ਉਹ ਵਿਚਾਰਨ ਦਾ ਯਤਨ ਕਰਨਾ ਹੈ। ਬੇਨਤੀ ਕਰਦੇ ਹਾਂ, ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦਾ ਜੋਤੀ ਜੋਤ ਦਿਵਸ ਵੀ, ਸਾਹਿਬ ਜੀ ਨੂੰ ਕੋਟਾਨ ਕੋਟ ਪ੍ਰਣਾਮ ਹੈ ਜੀ। ਟੂਕ ਮਾਤਰ ਮੈਂ ਜ਼ਿਕਰ ਕਰਕੇ ਫਿਰ ਮੈਂ ਪੌੜੀ ਵਾਲੇ ਪਾਸੇ ਹੋ ਜਾਣਾ ਹੈ, ਕਿਉਂਕਿ ਚਲੋ ਉਹਨਾਂ ਦੀ ਪਵਿੱਤਰ ਬਾਣੀ ਆਪਾਂ ਵਿਚਾਰਨ ਦਾ ਯਤਨ ਤਾਂ ਕਰਦੇ ਆ। ਬਾਬਾ ਸੱਤਾ ਜੀ, ਬਾਬਾ ਬਲਵੰਡ ਜੀ, ਉਹਨਾਂ ਦੀ ਵਾਰ ਦੇ ਵਿੱਚੋਂ ਮੈਂ ਇੱਕ ਸ਼ਬਦ ਚੁੱਕਣਾ ਹੈ, ਉਹ ਸਾਂਝਾ ਕਰਨਾ ਹੈ ਤੁਹਾਡੇ ਨਾਲ। ਲਹਿਣੇ ਧਰਿਓਨ ਛਤਰ ਸਿਰ ਕਰ ਸਿਫਤੀ ਅੰਮ੍ਰਿਤ ਪੀਵਦੈ। ਕਹਿੰਦੇ ਬਾਬਾ ਲਹਿਣਾ ਜੀ ਸਿਫਤ ਸਲਾਹ ਦੇ ਅੰਮ੍ਰਿਤ ਵਰਗੇ ਜਲ ਨੂੰ ਪੀ ਰਹੇ ਨੇ ਤੇ ਹੋਇਆ ਕਿ ਸਿਫਤ ਸਲਾਹ ਕਰਦਿਆਂ ਕਰਦਿਆਂ ਗੁਰਿਆਈ ਦੇ ਮਾਲਕ ਬਣ ਗਏ। ਗੁਰਿਆਈ ਦਾ ਛਤਰ ਜਿਹੜਾ ਏ ਉਹਨਾਂ ਦੇ ਸਿਰ ਦੇ ਉੱਤੇ ਝੁੱਲਣਾ ਸ਼ੁਰੂ ਹੋ ਗਿਆ। ਲਹਿਣੇ ਧਰਿਓਨ ਛਤਰ ਸਿਰ ਕਰ ਸਿਫਤੀ ਅੰਮ੍ਰਿਤ ਪੀਵਦੈ, ਮਤ ਗੁਰ ਆਤਮ ਦੇਵ ਦੀ ਖੜਗ ਜੋਰ ਪਰਾ ਕੋਏ ਜੀਦੈ। ਕਹਿੰਦੇ ਬਾਬਾ ਲਹਿਣਾ ਜੀ ਨੇ ਗੁਰੂ ਦੀ ਤਲਵਾਰ ਰੂਪੀ ਮੱਤ ਦੇ ਨਾਲ ਆਪਣੇ ਪਹਿਲੇ ਜੀਵਨ ਨੂੰ ਬਾਹਰ ਕੱਢਿਆ ਤੇ ਆਤਮਿਕ ਜੀਵਨ ਸਿੱਖਿਆ। ਮਤ ਗੁਰ ਆਤਮ ਦੇਵ ਦੀ ਖੜਗ ਜੋਰ ਪਰਾ ਕੋਏ ਜੀਦੈ। ਗੁਰੂ ਦੀ ਖੜਗ ਰੂਪੀ ਤਲਵਾਰ ਨੂੰ ਲੈ ਕੇ, ਸ਼ਬਦ ਨੂੰ ਲੈ ਕੇ, ਮੱਤ ਨੂੰ ਲੈ ਕੇ ਆਪਣੇ ਪਹਿਲਾ ਜਿਹੜਾ ਜੀਵਨ ਸੀ ਉਹਨੂੰ ਬਾਹਰ ਕੱਢਿਆ ਤੇ ਗੁਰੂ ਦੀ ਮੱਤ ਨੂੰ ਧਾਰਨ ਕੀਤਾ। ਜਦੋਂ ਪੂਰੀ ਤਰ੍ਹਾਂ ਗੁਰੂ ਦੀ ਮੱਤ ਨੂੰ ਧਾਰਨ ਕਰ ਲਿਆ, ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਚਾਰਧਾਰਾ 'ਚ ਇੱਕ ਮਿੱਕ ਹੋ ਗਏ। ਜਦੋਂ ਇਹ ਅਵਸਥਾ ਬਣ ਗਈ, ਜਿਉ ਪਾਨੀ ਸੰਗ ਪਾਨੀ, ਫਿਰ ਸਾਹਿਬ ਜੀ ਕਹਿੰਦੇ ਗੁਰ ਚੇਲੇ ਰਹਿਰਾਸ ਕੀ ਨਾਨਕ ਸਲਾਮਤ ਥੀਵਦੈ। ਫਿਰ ਗੁਰੂ ਨੇ ਆਪਣੇ ਚੇਲੇ ਭਾਵ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਚਰਨਾਂ 'ਚ ਨਮਸਕਾਰ ਕਰ ਦਿੱਤੀ। ਛੈ ਟਿੱਕਾ ਦਿੱਤੋਸ ਜੀਵਦੈ। ਇੱਥੇ ਟਿੱਕਾ ਦਾ ਭਾਵ ਹੈ ਟਿਕਾ ਦੇਣਾ। ਉਹ ਟਿੱਕਾ ਨਹੀਂ ਹੈ ਜਿਹੜੇ ਮੱਥੇ ਤੇ ਲਾਇਆ ਜਾਂਦਾ ਹੈ। ਭਾਵ ਕਿ ਇੱਕ ਥਾਂ ਤੇ ਟਿਕਾ ਦੇਣਾ, ਇੱਕ ਥਾਂ ਤੇ ਬਿਠਾ ਦੇਣਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜੀਂਦਿਆਂ ਜੀ ਹੀ ਬਾਬਾ ਲਹਿਣਾ ਸਾਹਿਬ ਜੀ ਨੂੰ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੂੰ ਇਸ ਗੁਰਗੱਦੀ ਤੇ ਟਿਕਾ ਦਿੱਤਾ। ਸ਼ਹਿ ਟਿੱਕਾ ਦਿੱਤੋਸ ਜੀਵਦੈ। ਜਿਸ ਵਕਤ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਗੁਰਗੱਦੀ ਤੇ ਬਿਠਾਇਆ ਤੇ ਉਸ ਵਕਤ ਉਹਨਾਂ ਦੀ ਸੱਸ ਚੰਦੋ ਰਾਣੀ, ਹੋਰ ਸਾਕ ਸੰਬੰਧੀ, ਨਾਨਕਾ ਪਰਿਵਾਰ, ਦੋਵੇਂ ਪੁੱਤਰ ਜਿਹੜੇ ਨੇ ਇਕੱਤਰ ਹੋ ਕੇ ਉੱਥੇ ਪਹੁੰਚ ਗਏ। ਸਵਾਲ ਕੀਤਾ ਨਾਨਕ ਸਾਹਿਬ ਜੀ ਨੂੰ ਵੀ ਤੁਸੀਂ ਗੁਰਗੱਦੀ ਆਪਣੇ ਪੁੱਤਰਾਂ ਨੂੰ ਕਿਉਂ ਨਹੀਂ ਦਿੱਤੀ? ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ, ਇਹਨਾਂ ਕੋਲੋਂ ਭਾਂਡਾ ਨਹੀਂ ਸੀ ਜਿਸ ਭਾਂਡੇ 'ਚ ਮੈਂ ਗੁਰਿਆਈ ਪਾ ਸਕਾਂ। ਕਹਿੰਦੇ, ਬਾਬਾ ਲਹਿਣਾ ਕੋਲ ਭਾਂਡਾ ਸੀ? ਸਾਹਿਬ ਜੀ ਕਹਿੰਦੇ, ਸੀ। ਫਿਰ ਉਹਨਾਂ ਨੂੰ ਭਾਂਡਾ ਕਿਹਨੇ ਦਿੱਤਾ? ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ, ਮੈਂ ਦਿੱਤਾ ਉਹਨਾਂ ਨੂੰ ਭਾਂਡਾ। ਕਹਿੰਦੇ, ਫਿਰ ਇਹ ਤਾਂ ਵਿਤਕਰਾ ਹੋਇਆ ਨਾ ਸਰੇਆਮ, ਜੇ ਬਾਬਾ ਲਹਿਣਾ ਜੀ ਨੂੰ ਭਾਂਡਾ ਦੇ ਦਿੱਤਾ, ਪੁੱਤਰਾਂ ਨੂੰ ਵੀ ਦੇ ਸਕਦੇ ਸੀ ਤੁਸੀਂ, ਆਪਣੇ ਪੁੱਤਰਾਂ ਨੂੰ ਵੀ ਬਖਸ਼ ਸਕਦੇ ਸੀ ਤੁਸੀਂ ਭਾਂਡਾ, ਤੁਸੀਂ ਵਿਤਕਰਾ ਕੀਤਾ। ਸਾਹਿਬ ਜੀ ਕਹਿੰਦੇ, ਮੈਂ ਇਹਨਾਂ ਨੂੰ ਭਾਂਡਾ ਦਿੱਤਾ ਸੀ, ਪੁੱਛੋ ਬਾਬਾ ਸ਼੍ਰੀ ਚੰਦ ਕੋਲ, ਪੁੱਛੋ ਲਖਮੀ ਦਾਸ ਜੀ ਕੋਲੋਂ, ਮੈਂ ਇਹਨਾਂ ਨੂੰ ਭਾਂਡਾ ਦਿੱਤਾ। ਸ਼੍ਰੀ ਚੰਦ ਜੀ ਆਖਦੇ ਨੇ, ਨਹੀਂ, ਸਾਨੂੰ ਤਾਂ ਕੋਈ ਭਾਂਡਾ ਨਹੀਂ ਦਿੱਤਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ, ਯਾਦ ਕਰੋ ਜਿਸ ਵਕਤ ਚਿੱਕੜ ਦੇ ਵਿੱਚ ਭਾਂਡਾ ਡਿੱਗਿਆ ਸੀ, ਉਦੋਂ ਇਹ ਗੱਲ ਆਖੀ ਸੀ ਵੀ ਸ਼੍ਰੀ ਚੰਦ ਜੀ ਜਾਓ ਭਾਂਡਾ ਚੁੱਕ ਕੇ ਲੈ ਕੇ ਆਓ, ਤੇ ਉਦੋਂ ਇਹਨਾਂ ਦੇ ਇਹ ਸ਼ਬਦ ਸਨ ਵੀ ਚਿੱਕੜ 'ਚ ਕਿਹੜਾ ਭਾਂਡਾ ਚੁੱਕੇਗਾ, ਹੋਰ 100 ਭਾਂਡੇ ਸੀ। ਕੱਲ੍ਹ ਨੂੰ ਕੋਈ ਮਨੁੱਖ ਵਿਕਾਰਾਂ ਦੇ ਚਿੱਕੜ 'ਚ ਡਿੱਗਦਾ ਹੈ, ਪਾਪਾਂ ਦੇ ਚਿੱਕੜ 'ਚ ਡਿੱਗਦਾ ਹੈ, ਦੁੱਖਾਂ ਦੇ ਚਿੱਕੜ 'ਚ ਡਿੱਗਦਾ ਹੈ, ਜੇ ਉਹ ਤੇਰੇ ਕੋਲ ਅਰਦਾਸ ਲੈ ਕੇ ਆਵੇ ਤਾਂ ਤੂੰ ਇਹ ਆਖੇਂਗਾ ਵੀ ਹੋਰ ਸਹੀ, ਇਹਨੂੰ ਡਿੱਗਿਆ ਰਹਿਣ ਦੇ ਇੱਥੇ।
ਲਖਮੀ ਦਾਸ ਨੂੰ ਇਹ ਗੱਲ ਆਖੀ ਗਈ ਵੀ ਪੁੱਤਰ ਤੁਸੀਂ ਭਾਂਡਾ ਲੈ ਆਓ। ਉਹਨਾਂ ਦਾ ਵੀ ਇਹੀਓ ਜਵਾਬ ਸੀ ਵੀ ਹੋਰ ਭਾਂਡੇ ਸੀ, ਬਾਬੇ ਲਹਿਣੇ ਨੂੰ ਕੇ ਵਾਸਤੇ ਰੱਖਿਆ ਜੇ ਅਸੀਂ ਭਾਂਡੇ ਚੱਕਣੇ ਚਿੱਕੜ ਦੇ ਵਿੱਚੋਂ? ਜੇ ਅਸੀਂ ਚਿੱਕੜ ਦੇ ਵਿੱਚੋਂ ਭਾਂਡੇ ਚੱਕਣੇ ਨੇ ਗੰਦਗੀ ਚੋਂ, ਤੇ ਫਿਰ ਬਾਬੇ ਲਹਿਣੇ ਨੂੰ ਕੇ ਵਾਸਤੇ ਰੱਖਿਆ? ਤੇ ਜਿਸ ਵਕਤ ਬਾਬਾ ਲਹਿਣਾ ਜੀ ਨੂੰ ਆਖਿਆ ਗਿਆ, ਬਾਬਾ ਲਹਿਣਾ ਜੀ ਨੇ ਕੋਈ ਸਵਾਲ ਨਹੀਂ ਕੀਤਾ, ਭੱਜ ਕੇ ਉਹ ਭਾਂਡਾ ਚੱਕ ਲਏ ਤੇ ਉਸੇ ਭਾਂਡੇ ਦੇ ਵਿੱਚ ਅੱਜ ਮੈਂ ਗੁਰਿਆਈ ਪਾ ਦਿੱਤੀ। ਗੱਲ ਭਾਂਡੇ ਦੀ ਨਹੀਂ ਸੀ, ਗੱਲ ਹੁਕਮ ਦੀ ਸੀ। ਗੱਲ ਇਹ ਸੀ ਵੀ ਕੱਲ ਨੂੰ ਸੰਸਾਰ ਦਾ ਬੋਝ ਆ ਕੇ ਡਿੱਗਣਾ ਹੈ, ਕੱਲ ਨੂੰ ਸਾਰੇ ਜਗਤ ਨੇ ਆ ਕੇ ਝੁਕਣਾ ਏ, ਸਾਰਿਆਂ ਦੀ ਬਾਂਹ ਫੜਨੀ ਪਏਗੀ। ਇਹ ਥੋੜਾ ਆਖਣਾ ਪਏਗਾ ਇੱਕ ਅੱਧਾ ਡਿੱਗ ਗਿਆ ਤੇ ਡਿੱਗ ਗਿਆ ਸੀ, ਹੋਰ ਬਥੇਰੇ ਸਹੀ। ਨਹੀਂ, ਗੁਰਮਤਿ ਚ ਇਹ ਥੋੜਾ ਏ। ਸਾਹਿਬ ਜੀ ਕਹਿੰਦੇ ਇਹਨਾਂ ਨੂੰ ਭਾਂਡਾ ਦਿੱਤਾ ਪਰ ਇਹਨਾਂ ਦੀ ਪਹਿਚਾਣ ਨਹੀਂ ਸੀ। ਜਿਸ ਵਕਤ ਮੈਂ ਅੱਗੇ ਵੀ ਬੇਨਤੀ ਕੀਤੀ, ਬਾਬਾ ਬੁੱਢਾ ਸਾਹਿਬ ਜੀ ਨੇ ਸਿੱਕਾ ਲਿਆ ਕੇ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਤਲੀ 'ਚ ਰੱਖਿਆ ਤੇ ਪੁੱਛਿਆ ਨਾ ਬਾਬਾ ਬੁੱਢਾ ਸਾਹਿਬ ਜੀ ਨੇ ਵੀ ਦੱਸੋ, ਪੁੱਤਰਾਂ ਨੂੰ ਆਖਿਆ ਵੀ ਇਹ ਕੀ ਹੈ? ਤੇ ਪੁੱਤਰ ਤਾਂ ਹੱਸ ਕੇ ਆਖਦੇ, ਕਹਿੰਦੇ ਤੁਹਾਨੂੰ ਨਜ਼ਰ ਨਹੀਂ ਆਉਂਦਾ ਕੀ ਹੈ, ਸਿੱਕਾ ਹੈ। ਫਿਰ ਪਰਤ ਕੇ ਦੱਸਿਆ, ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਦੱਸੋ ਫਿਰ ਇਹ ਕੀ ਹੈ? ਕਹਿੰਦੇ ਕਿਉਂ ਪੁੱਛ ਰਹੇ ਵਾਰ-ਵਾਰ, ਆਖ ਤਾਂ ਦਿੱਤਾ ਵੀ ਸਿੱਕਾ ਏ, ਟਕਾ ਏ, ਹੋਰ ਕੀ ਹੈ? ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਲਹਿਣਾ ਜੀ ਤੁਸੀਂ ਦੱਸੋ ਇਹ ਕੀ ਹੈ? ਇਤਿਹਾਸ ਆਖਦਾ ਬਾਬਾ ਲਹਿਣਾ ਜੀ ਕੁਝ ਦੇਰ ਚੁੱਪ ਰਹੇ। ਚੁੱਪ ਹੋਣ ਤੋਂ ਬਾਅਦ ਆਖਦੇ ਨੇ ਮੇਰੇ 'ਚ ਸਮਰੱਥਾ ਨਹੀਂ ਗੁਰੂ ਦੀ ਤਲੀ 'ਚ ਕੀ ਹੈ, ਪਰ ਮੈਂ ਇੰਨਾ ਜਾਣਦਾ ਹਾਂ ਸਾਹਿਬ ਜੀ ਤੇਰੀ ਤਲੀ 'ਚ ਕੀ ਕੁਝ ਨਹੀਂ ਹੈ। ਇਹ ਖੰਡ ਬ੍ਰਹਮੰਡ ਸਾਰਾ ਸੰਸਾਰ ਤੇਰੀ ਤਲੀ ਵਿੱਚ ਤਾਂ ਹੈ, ਤੇਰੀ ਮੁੱਠੀ ਵਿੱਚ ਤਾਂ ਹੈ। ਉਹ ਪਹਿਚਾਣ ਨਹੀਂ ਸੀ ਇਹਨਾਂ ਕੋਲ, ਉਹ ਪਹਿਚਾਣ ਨਹੀਂ ਕਰ ਸਕੇ, ਤੇ ਫਿਰ ਮੈਂ ਗੁਰਿਆਈ ਇਹਨਾਂ ਨੂੰ ਕਿਵੇਂ ਬਖਸ਼ ਦਿਆਂ? ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਗੁਰਿਆਈ ਬਾਬਾ ਲਹਿਣਾ ਜੀ ਨੂੰ ਬਖਸ਼ੀ। ਇਤਿਹਾਸ ਆਖਦਾ ਹੈ, ਕੋਈ 5 ਦਿਨ ਆਖਦਾ, ਕੋਈ 7 ਦਿਨ ਆਖਦਾ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਆਪ ਰੋਜ਼ ਸੰਗਤ ਵਿੱਚ ਬੈਠ ਕੇ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਉੱਪਰ ਬੈਠਦੇ ਤਖਤ ਤੇ, ਆਪ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸੰਗਤ ਵਿੱਚ ਬੈਠ ਕੇ ਰੋਜ਼ ਨਮਸਕਾਰ ਵੀ ਕਰਦੇ ਤੇ ਰੋਜ਼ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਸੰਗਤ ਵੀ ਕਰਦੇ। 7 ਦਿਨ ਲਗਾਤਾਰ ਕੀਤੀ। ਫਿਰ ਉਹ ਸੰਸਾਰ ਤੋਂ ਚਲੇ ਗਏ 1539 ਦੇ ਵਿੱਚ। ਪਰ ਇੱਥੇ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਸਾਨੂੰ ਭਰਮ ਤੇ ਭੁਲੇਖਾ ਪਾਇਆ ਗਿਆ, ਜਿਹੜੀ ਵਿਚਾਰ ਨੂੰ ਬਹੁਤਾ ਪ੍ਰਸਿੱਧ ਕਰ ਦਿੱਤਾ ਗਿਆ ਵੀ ਇਤਿਹਾਸ ਤਾਂ ਇਹ ਆਖਦਾ ਵੀ ਰਾਵੀ ਦੇ ਕੰਢੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਦੇਹੀ ਦਾ ਸੰਸਕਾਰ ਕੀਤਾ ਗਿਆ ਹੈ, ਪਰ ਸਾਡੇ ਕੰਨਾਂ 'ਚ ਇੱਕ ਆਵਾਜ਼ ਗੂੰਜਦੀ ਕਰ ਦਿੱਤੀ ਗਈ ਵੀ ਇੱਕ ਚਾਦਰ ਸੀ, ਇੱਕ ਮੁਸਲਮਾਨ ਲੈ ਗਿਆ ਤੇ ਇੱਕ ਹਿੰਦੂ ਲੈ ਗਿਆ ਤੇ ਸਰੀਰ ਦਾ ਪਤਾ ਹੀ ਨਹੀਂ ਲੱਗਿਆ। ਜਿਹੜਾ ਗੁਰੂ ਸਾਰੀ ਉਮਰ ਇਹ ਗੱਲ ਆਖਦਾ ਰਿਹਾ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਫਿਰ ਉਹ ਏਦਾਂ ਥੋੜਾ ਕਰ ਸਕਦਾ ਗੁਰੂ। ਹੁਣ ਤੁਸੀਂ ਦੇਖੋ ਨਾ, ਇਹ ਸਿਰਫ ਵੰਡ ਕੀਤੀ ਗਈ ਵੀ ਇੱਕ ਹਿੰਦੂ ਲੈ ਗਿਆ, ਇੱਕ ਮੁਸਲਮਾਨ ਲੈ ਗਿਆ, 2 ਕਰੋੜ ਸਿੱਖ ਸਜਿਆ ਸੀ, ਸਿੱਖ ਦਾ ਨਾਮੋ ਨਿਸ਼ਾਨ ਨਹੀਂ ਉਦੋਂ। ਜੇ ਹਿੰਦੂ ਲੈ ਗਿਆ, ਮੁਸਲਮਾਨ ਚਾਦਰ ਲੈ ਗਿਆ, ਤੇ ਫਿਰ ਸਿੱਖ ਕਿੱਥੇ ਨੇ ਉਦੋਂ? ਸਿੱਖ ਕਿੱਥੇ ਬੈਠੇ ਨੇ? ਇਹ ਸਿਰਫ ਵੰਡੀਆਂ ਪਾਉਣ ਦਾ ਪੱਖ ਹੈ, ਹੋਰ ਕੁਝ ਨਹੀਂ ਹੈ। ਇਹ ਦੇਹੀ ਦਾ ਸੰਸਕਾਰ ਕੀਤਾ ਗਿਆ। ਸ਼ਿਮਲੇ ਦੇ ਵਿੱਚ ਇੱਕ ਕਾਨਫਰੰਸ ਹੋਈ, ਇੱਕ ਵਿਚਾਰ ਹੋਈ, ਉਹਦੇ ਚ ਭਾਈ ਜੋਗਿੰਦਰ ਸਿੰਘ ਹੋਏ ਨੇ। ਉਹਨਾਂ ਨੇ ਨਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਲੇਖ ਪੜ੍ਹਿਆ ਬੜਾ ਪਿਆਰਾ। ਤੇ ਜਦੋਂ ਲੇਖ ਪੜ੍ਹਿਆ ਨਾ, ਹਰ ਧਰਮ ਦਾ ਬੰਦਾ ਉੱਥੇ ਬੈਠਾ ਸੀ, ਤੇ ਉਹਨਾਂ 'ਚ ਇੱਕ ਹਿੰਦੂ ਧਰਮ ਦਾ ਰਾਮ ਸ਼ਰਨ ਉੱਠਿਆ, ਕਹਿੰਦਾ ਮੈਂ ਸਹਿਮਤ ਨਹੀਂ ਭਾਈ ਜੋਗਿੰਦਰ ਸਿੰਘ ਨਾਲ, ਮੈਂ ਬਿਲਕੁਲ ਸਹਿਮਤ ਨਹੀਂ। ਉਹ ਕਹਿੰਦੇ ਕਿਉਂ ਸਹਿਮਤ ਨਹੀਂ? ਕਹਿੰਦਾ ਗੁਰੂ ਨਾਨਕ ਪਾਤਸ਼ਾਹ ਜੀ ਤਾਂ ਹੋਏ ਹਿੰਦੂਆਂ ਦੇ ਗੁਰੂ ਨੇ, ਹਿੰਦੂ ਸੁਧਾਰ ਕੀਤਾ ਉਹਨਾਂ ਨੇ, ਧਾਰਮਿਕ ਸਥਾਨਾਂ ਤੇ ਗਏ, ਆਰਤੀ ਕੀਤੀ ਉਹਨਾਂ ਨੇ, ਉਹ ਤਾਂ ਹੋਏ ਹੀ ਹਿੰਦੂਆਂ ਦੇ ਗੁਰੂ ਨੇ। ਭਾਈ ਜੋਗਿੰਦਰ ਸਿੰਘ ਅਜੇ ਜਵਾਬ ਦੇਣ ਹੀ ਲੱਗੇ, ਇੰਨੇ ਨੂੰ ਇੱਕ ਮੁਸਲਮਾਨ ਖੜਾ ਹੋ ਗਿਆ, ਕਹਿੰਦੇ ਮੈਂ ਤੁਹਾਡੇ ਦੋਨਾਂ ਨਾਲ ਸਹਿਮਤ ਨਹੀਂ ਹਾਂ। ਅਲਫ ਅਲੀ ਖਾਨ ਉਹਦਾ ਨਾਮ। ਕਹਿੰਦੇ ਨਾ ਮੈਂ ਰਾਮ ਸ਼ਰਨ ਜੀ ਜਿਹੜੇ ਨੇ ਉਹਨਾਂ ਤੋਂ ਸਹਿਮਤ, ਨਾ ਭਾਈ ਜੋਗਿੰਦਰ ਸਿੰਘ ਤੋਂ ਸਹਿਮਤ ਹਾਂ, ਉਹ ਤਾਂ ਹੋਏ ਮੁਸਲਮਾਨਾਂ ਦੇ ਗੁਰੂ ਨੇ। ਉਹ ਮੱਕੇ ਵੀ ਗਏ, ਉਹ ਵੀ ਇੱਕ ਨੂੰ ਪੂਜਦੇ ਸਨ, ਉਹ ਵੀ ਕੋਈ ਮੂਰਤੀ ਨੂੰ ਨਹੀਂ ਪੂਜਦੇ ਸਨ, ਉਹ ਤਾਂ ਹੋਏ ਮੁਸਲਮਾਨਾਂ ਦੇ ਗੁਰੂ ਨੇ। ਇੰਨੇ ਨੂੰ ਈਸਾਈ ਦਾ ਵੀ ਇੱਕ ਖੜਾ ਹੋ ਗਿਆ, ਡੈਬਰ ਉਹਦਾ ਨਾਮ ਸੀ। ਉਹ ਆਖਣ ਲੱਗਿਆ ਵੀ ਜਿਵੇਂ ਤੁਸੀਂ ਗੁਣ ਦੱਸੇ ਹੈ ਨਾ ਗੁਰੂ ਨਾਨਕ ਪਾਤਸ਼ਾਹ ਜੀ ਦੇ, ਮੈਨੂੰ ਲੱਗਦਾ ਉਹ ਈਸਾਈਆਂ ਦੇ ਗੁਰੂ ਸਨ।
ਜਿਹੋ ਜਿਹੇ ਤੁਸੀਂ ਗੁਣ ਦੱਸੇ ਹੈ ਨਾ, ਉਹ ਗੁਣ ਜਿਹੜੇ ਨੇ ਮੈਨੂੰ ਇੰਜ ਜਾਪਦਾ ਵੀ ਉਹ ਤਾਂ ਈਸਾਈਆਂ ਦੇ ਗੁਰੂ ਸਨ। ਭਾਈ ਜੋਗਿੰਦਰ ਸਿੰਘ ਆਖਣ ਲੱਗੇ, ਨਹੀਂ ਭਲਿਓ, ਉਹ ਕਿਸੇ ਇੱਕ ਖਾਸ ਦੇ ਗੁਰੂ ਥੋੜੇ ਸਨ, ਉਹ ਤਾਂ ਸਾਰੇ ਸੰਸਾਰ ਦੇ ਗੁਰੂ ਸਨ, ਉਹ ਤਾਂ ਸਾਰੇ ਜਗਤ ਦੇ ਗੁਰੂ ਨੇ। ਅਸੀਂ ਇਹ ਵੀ ਨਹੀਂ ਆਖ ਸਕਦੇ ਨਾ ਵੀ ਗੁਰੂ ਕੇਵਲ ਸਿੱਖਾਂ ਦਾ ਹੀ ਗੁਰੂ ਹੈ। ਸਾਹਿਬ ਜੀ ਕਹਿੰਦੇ ਉਹ ਸਾਰੇ ਜਗਤ ਦਾ ਗੁਰੂ ਹੈ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚਹੁ ਵਰਨਾ ਕੋ ਸਾਂਝਾ। ਉਹ ਤਾਂ ਸਾਰਿਆਂ ਦਾ ਗੁਰੂ ਹੈ। ਇਹ ਪੱਖ ਨਹੀਂ ਹੈ ਵੀ ਇੱਕ ਚਾਦਰ ਉਹ ਲੈ ਗਿਆ ਤੇ ਉਹ ਲੈ ਗਿਆ। ਇਹ ਸਿਰਫ ਮਨ ਘੜਤ ਹੈ ਜੋ ਸਾਡੇ ਕੰਨਾਂ 'ਚ ਪਾ ਦਿੱਤੀ ਗਈ। 1539 ਚ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੋਤੀ ਜੋਤ ਸਮਾ ਜਾਂਦੇ ਨੇ। ਗੁਰਿਆਈ ਤੇ ਤਖਤ ਤੇ ਬਾਬਾ ਲਹਿਣਾ ਜੀ ਨੂੰ ਥਾਪ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਰੂਪ ਬਖਸ਼ ਕੇ ਆਪ ਸੰਸਾਰ ਤੋਂ ਚਲੇ ਜਾਂਦੇ ਨੇ। ਬੇਨਤੀ ਕਰਾਂ, ਜੋ ਪੌੜੀ ਦੇ ਅੰਦਰ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ। ਇਹਨੂੰ ਥੋੜਾ ਜਿਹਾ ਸਮਝਿਓ, ਇਹਦੇ ਪ੍ਰਤੀ ਵੀ ਦੁਬਿਧਾ ਹੈ ਸਾਡੇ 'ਚ। ਕਈ ਵਾਰੀ ਅਸੀਂ ਅਰਥ ਚੰਗੀ ਤਰ੍ਹਾਂ ਪੜ੍ਹਦੇ ਨਹੀਂ ਆ ਤੇ ਅਸੀਂ ਇਹ ਗੱਲ ਫੈਲਾ ਦਿੰਦੇ ਹਾਂ, ਵੇਖੋ ਜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਤਾਂ ਜ਼ਿਕਰ ਕੀਤਾ ਹੈ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਈ ਦੀ ਬਾਣ, ਪਰ ਗੱਲ ਕਿਹੜੀ ਚੱਲ ਰਹੀ ਹੈ ਇਹ ਨਹੀਂ ਸਮਝਦੇ ਅਸੀਂ। ਇੱਥੇ ਜੋਗੀਆਂ ਦਾ ਪੱਖ ਨਹੀਂ ਆਉਣਾ, ਇੱਥੇ ਸਨਾਤਨੀ ਧਰਮ ਦਾ ਪੱਖ ਹੈ ਆਉਣਾ। ਥੋੜੀ ਜਿਹੀ ਮੈਂ ਉਹਨਾਂ ਦੀ ਵਿਚਾਰ ਸਾਂਝੀ ਕਰ ਦੇਣਾ, ਫਿਰ ਤੁਹਾਨੂੰ ਸਮਝ ਆ ਜਾਊਗੀ। ਉਹਨਾਂ ਦੇ ਮੁਤਾਬਕ ਮੈਂ ਬੇਨਤੀ ਕਰ ਰਿਹਾ, ਉਹ ਇਹ ਵਿਚਾਰ ਦੱਸਦੇ ਨੇ ਵੀ ਸਭ ਤੋਂ ਪਹਿਲਾਂ ਇੱਕ ਮਾਈ ਆਈ। ਉਹ ਮਾਈ ਜਿਹੜੀ ਹੈ ਉਹ ਪ੍ਰਸੂਤ ਹੋਈ। ਪ੍ਰਸੂਤ ਕਿਵੇਂ ਹੋਈ? ਜੁਗਤੀ ਦੇ ਨਾਲ, ਕੋਈ ਸੰਬੰਧ ਦੇ ਨਾਲ ਨਹੀਂ। ਮਾਫ ਕਰਿਓ, ਜਿਹਨੂੰ ਸਾਹਿਬ ਕਹਿੰਦੇ ਮਾਤ ਪਿਤਾ ਬਿਨ ਬਾਲ ਨਾ ਹੋਈ, ਉਹ ਸੰਬੰਧ ਦੇ ਨਾਲ ਨਹੀਂ, ਉਹਨੇ ਕੋਈ ਜੁਗਤੀ ਦੇ ਨਾਲ ਪ੍ਰਸੂਤ ਹੋਈ। ਤੇ ਜੁਗਤੀ ਕਿਵੇਂ ਵਰਤੀ ਉਹਨੇ? ਆਪਣੇ ਸੱਜੇ ਅੰਗੂਠੇ ਦੇ ਨਾਲ ਖੱਬੀ ਤਲੀ ਦੇ ਉੱਤੇ ਨੱਪਿਆ, ਘਸੀੜਿਆ, ਉਹ ਛਾਲਾ ਬਣਿਆ, ਉਸ ਛਾਲੇ ਚੋਂ ਪਾਣੀ ਨਿਕਲਿਆ ਤੇ ਪੈਦਾ ਹੋਇਆ ਬ੍ਰਹਮਾ। ਉਹਨੇ ਇਹ ਸਵਾਲ ਰੱਖ ਦਿੱਤਾ ਵੀ ਤੈਨੂੰ ਮੇਰੇ ਨਾਲ ਵਿਆਹ ਕਰਾਉਣਾ ਪਏਗਾ। ਉਹ ਆਖਦਾ, ਨਹੀਂ, ਤੂੰ ਤਾਂ ਮੈਨੂੰ ਜਨਮ ਦਿੱਤਾ, ਪੈਦਾ ਕੀਤਾ ਹੈ।
ਉਹਨੇ ਭਸਮ ਕਰਤਾ ਉਹਨੂੰ। ਫਿਰ ਦੂਜਾ ਹੋਇਆ, ਫਿਰ ਉਹਨੂੰ ਭਸਮ ਕਰ ਦਿੱਤਾ। ਤੀਜਾ ਹੋਇਆ, ਫਿਰ ਉਹਨੇ ਇਹ ਗੱਲ ਆਖੀ ਵੀ ਤੈਨੂੰ ਮੇਰੇ ਨਾਲ ਵਿਆਹ ਕਰਾਉਣਾ ਪਏਗਾ। ਤੇ ਉਹਨੇ ਆਖ ਦਿੱਤਾ ਵੀ ਇਸ ਤਰ੍ਹਾਂ ਤੇ ਪੈਦਾ ਕਰੀ ਜਾਏਗੀ ਤੇ ਮਾਰੀ ਜਾਏਗੀ। ਉਹ ਕਹਿੰਦੇ ਮੈਂ ਵਿਆਹ ਕਰਾ ਲਾਂਗਾ, ਪਰ ਤੂੰ ਉਹ ਰੂਪ ਲੈ ਕੇ ਆ, ਮੇਰੀ ਉਮਰ ਵਾਲਾ ਰੂਪ ਲੈ ਕੇ ਆ। ਫਿਰ ਉਹਦੇ ਤੋਂ ਪ੍ਰਸੂਤ ਹੋਈ ਏਕਾ ਮਾਈ ਜੁਗਤ ਵਿਆਈ। ਵਿਆਈ ਦਾ ਭਾਵ ਪ੍ਰਸੂਤ ਹੋਣਾ। ਉਹ ਪ੍ਰਸੂਤ ਤੋਂ, ਮਾਫ ਕਰਿਓ, ਤਿੰਨ ਚੇਲੇ ਪ੍ਰਵਾਨ, ਤਿੰਨ ਚੇਲੇ ਹੋਏ। ਫਿਰ ਉਦੋਂ ਉਹਨਾਂ ਨੂੰ ਡਿਊਟੀ ਕਿਹੜੀ ਦਿੱਤੀ ਗਈ? ਇੱਕ ਸੰਸਾਰੀ, ਇੱਕ ਭੰਡਾਰੀ। ਸੰਸਾਰੀ ਦਾ ਭਾਵ ਬ੍ਰਹਮਾ ਜਿਹੜਾ ਪੈਦਾ ਕਰਦਾ ਹੈ। ਇੱਕ ਸੰਸਾਰੀ, ਇੱਕ ਭੰਡਾਰੀ ਵਿਸ਼ਨੂੰ, ਜਿਹੜਾ ਉਹਨਾਂ ਦੇ ਮੁਤਾਬਕ ਹੈ, ਗੁਰਮਤਿ ਦੇ ਅਨੁਸਾਰ ਨਹੀਂ ਹੈ। ਇੱਕ ਵਿਸ਼ਨੂੰ ਜਿਹੜਾ ਪੈਦਾ ਰਿਜ਼ਕ ਦਿੰਦਾ, ਸਾਰਿਆਂ ਨੂੰ ਪਾਲਦਾ। ਇੱਕ ਲਾਏ ਦੀ ਬਾਣ, ਇੱਕ ਸ਼ਿਵ ਜੀ ਜਿਹੜਾ ਸਾਰਿਆਂ ਨੂੰ ਖਤਮ ਕਰਦਾ ਹੈ। ਕਹਿੰਦੇ ਉਹਨਾਂ ਨੇ ਇਹ ਤਿੰਨ ਬਣਾ ਦਿੱਤੇ ਵੀ ਇਹ ਤਿੰਨੇ ਜਿਹੜੇ ਨੇ ਹੁਣ ਸੰਸਾਰ ਨੂੰ ਚਲਾਣਗੇ। ਤੁਸੀਂ ਦੇਖੋਗੇ ਨਾ, ਮੈਂ ਨਿੰਦਿਆ ਨਹੀਂ ਕਰ ਰਿਹਾ, ਮਾਫ ਕਰਿਓ, ਕਿਉਂਕਿ ਮੇਰਾ ਵੀ ਪਿਛੋਕੜ ਪਹਿਲਾਂ ਰਿਹਾ। ਤੁਸੀਂ ਇਹਨਾਂ ਦਾ ਇੱਕ ਚਿੰਨ੍ਹ ਦੇਖੋਗੇ, ਓਮ ਨਮਕ ਸ਼ਿਵਾਏ। ਉਹ ਧੀਆ ਹੋਵੇਗਾ, ਉਹਦੇ ਪਿੱਛੇ ਹੀ ਡੰਡੀ ਹੋਵੇਗੀ। ਉਹਨਾਂ ਨੇ ਅਰਥ ਕੀਤੇ ਨੇ ਵੀ ਇਹ ਤਿੰਨ ਉਹੀਓ ਨੇ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ। ਪਰ ਇਹਨਾਂ ਨੂੰ ਚਲਾਉਣ ਵਾਲਾ ਜਿਹੜਾ ਉਹ ਪਿੱਛੇ ਆ, ਜਿਹਨੂੰ ਮਾਈ ਆਖਿਆ ਇਹਨਾਂ ਨੇ, ਉਹ ਪਿੱਛੇ ਕਰ ਦਿੱਤਾ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਕਹਿੰਦੇ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੈ। ਇਹਨਾਂ ਨੂੰ ਚਲਾਉਣ ਵਾਲਾ ਜਿਹੜਾ ਇੱਕ ਹੈ, ਉਹਨੂੰ ਅੱਗੇ ਲੈ ਕੇ ਆਓ ਤੁਸੀਂ। ਇਹਨਾਂ ਨੂੰ ਚਲਾਉਣ ਵਾਲਾ ਵੀ ਉਹ ਇੱਕ ਹੈ, ਤੇ ਉਹ ਕੌਣ ਹੈ? ਕੋਈ ਮਾਈ ਨਹੀਂ ਹੈ। ਸਾਹਿਬ ਜੀ ਕਹਿੰਦੇ ਠੀਕ ਹੈ, ਸਭ ਤੋਂ ਪਹਿਲਾਂ ਮਾਇਆ ਪੈਦਾ ਹੋਈ, ਮਾਇਆ ਦੇ ਤਿੰਨ ਪੁੱਤਰ ਹੋਏ, ਪਰ ਇਹ ਨਹੀਂ, ਉਹ ਤਿੰਨ ਪੁੱਤਰ ਸਨ ਰਜੋ, ਤਮੋ ਤੇ ਸਤੋ, ਜਿਹਨੂੰ ਗੁਰਬਾਣੀ ਦੇ ਅੰਦਰ ਇਹ ਗੁਣ ਵੀ ਆਖਿਆ ਗਿਆ ਹੋਇਆ ਵੀ ਮਾਇਆ ਦੇ ਤਿੰਨ ਗੁਣ ਨੇ। ਸਾਹਿਬ ਜੀ ਕਹਿੰਦੇ ਤਿੰਨ ਪੁੱਤਰ ਨੇ ਮਾਇਆ ਦੇ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ, ਇਹ ਤਿੰਨ ਪੁੱਤਰ ਨੇ। ਸਾਹਿਬ ਜੀ ਕਹਿੰਦੇ ਇਹਨਾਂ ਨੂੰ ਵੀ ਚਲਾਉਣ ਵਾਲਾ ਹੈ। ਉਹ ਕੌਣ ਹੈ? ਜਿਵ ਤਿਸ ਭਾਵੈ ਤਿਵੈ ਚਲਾਵੈ। ਉਹ ਪਰਮਾਤਮਾ ਹੈ, ਜਿਵੇਂ ਉਹਨੂੰ ਚੰਗਾ ਲੱਗਦਾ ਹੈ ਉਵੇਂ ਸ੍ਰਿਸ਼ਟੀ ਨੂੰ ਚਲਾਉਂਦਾ ਹੈ।
ਤੇ ਜਿਹੜਾ ਚਲਾਉਣ ਵਾਲਾ ਇੱਕ ਹੈ, ਜਿਹਨੂੰ ਸਾਹਿਬ ਨੇ ਆਖਿਆ ਏਕੋ ਹੈ ਵੀ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਉਹਨੂੰ ਸਾਹਿਬ ਜੀ ਨੇ ਅੱਗੇ ਕਰ ਦਿੱਤਾ ਵੀ ਇਹਨਾਂ ਨੂੰ ਵੀ ਚਲਾਉਣ ਵਾਲਾ ਇੱਕ ਪਰਮਾਤਮਾ ਆਪ ਹੈ, ਇਹ ਨਹੀਂ ਚਲਾਉਂਦੇ। ਜੇ ਤੁਸੀਂ ਕਹਿੰਦੇ ਹੋ ਨਾ ਵੀ ਇਹ ਤਿੰਨ ਨੇ, ਫਿਰ ਇਹਨਾਂ ਨੂੰ ਚਲਾਉਣ ਵਾਲਾ ਵੀ ਪਰਮਾਤਮਾ ਇੱਕ ਬਸ, ਉਹ ਸੱਚਾ ਅਕਾਲ ਪੁਰਖ ਹੈ, ਜਿਹਦੇ ਬਾਬਤ ਸਾਹਿਬ ਨੇ ਆਖਿਆ ਜਿਵ ਤਿਸ ਭਾਵੈ ਤਿਵੈ ਚਲਾਵੈ। ਉਤਲੀ ਦੋ ਪੰਕਤੀਆਂ ਸਾਹਿਬ ਜੀ ਨੇ ਉਹਨਾਂ ਦਾ ਜ਼ਿਕਰ ਕੀਤਾ ਹੈ, ਇਹ ਉਪਦੇਸ਼ ਨੂੰ ਲਾਗੂ ਨਹੀਂ ਕੀਤਾ ਸਾਡੇ ਤੇ। ਹੁਣ ਕਿਸੇ ਦੇ ਬਾਬਤ ਤੁਹਾਨੂੰ ਸਮਝਾਉਣ ਲਈ ਉਹਨਾਂ ਦਾ ਜ਼ਿਕਰ ਤਾਂ ਕਰਨਾ ਪਏਗਾ ਨਾ। ਅਸੀਂ ਪੁੱਛਾਂਗੇ ਭਾਈ ਜੀ ਕਿਹਦੇ ਬਾਰੇ ਤੁਸੀਂ ਸਮਝਾ ਰਹੇ ਹੋ ਸਾਨੂੰ, ਅਸੀਂ ਕਹਾਂਗੇ ਇਸ ਬਾਰੇ ਤੁਹਾਨੂੰ ਸਮਝਾ ਰਹੇ ਹਾਂ ਅਸੀਂ। ਹੁਣ ਸਾਹਿਬ ਜੀ ਨੇ ਸਮਝਾਉਣ ਦੇ ਲਈ ਉਹਨਾਂ ਦਾ ਜ਼ਿਕਰ ਕੀਤਾ, ਪਰ ਲਾਗੂ ਨਹੀਂ ਕੀਤੀ ਇਹ ਗੱਲ ਵੀ ਹਾਂ ਇਹ ਤਿੰਨ ਜਣੇ ਸਨ ਇਹੀ ਚਲਾ ਰਹੇ ਨੇ, ਇਸ ਗੱਲ ਨੂੰ ਲਾਗੂ ਨਹੀਂ ਕੀਤਾ ਸਾਹਿਬ ਜੀ ਨੇ। ਚਲਾਉਣ ਵਾਲਾ ਤਾਂ ਪਰਮਾਤਮਾ ਹੈ। ਜੰਮਣ ਮਰਨਾ ਹੁਕਮ ਹੈ, ਭਾਣੈ ਆਵੇ ਜਾਏ। ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਤੂੰ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਉਹੀ ਸਾਨੂੰ ਬਣਾਉਣ ਵਾਲਾ ਹੈ, ਉਹੀਓ ਰਿਜ਼ਕ ਦੇਣ ਵਾਲਾ ਇੱਕ ਹੈ, ਤੇ ਉਹੀਓ ਇੱਕ ਹੈ ਜਿਹੜਾ ਸਾਨੂੰ ਮਾਰਨ ਵਾਲਾ ਹੈ। ਕੋਈ ਅਲੱਗ-ਅਲੱਗ ਟਿਕਾਣੇ ਨਹੀਂ ਹੈ। ਪਰ ਸਾਹਿਬ ਜੀ ਨੇ ਜ਼ਿਕਰ ਜਿਹੜਾ ਕੀਤਾ ਵੀ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਸਾਹਿਬ ਜੀ ਕਹਿੰਦੇ ਉਹਨਾਂ ਦੀ ਇਹ ਵਿਚਾਰਧਾਰਾ ਹੈ। ਉਹ ਕਹਿੰਦੇ ਨੇ ਵੀ ਇਹ ਤਿੰਨ ਚਲਾਉਣ ਵਾਲੇ ਨੇ, ਪਰ ਸਾਹਿਬ ਜੀ ਕਹਿੰਦੇ ਮੈਂ ਨਹੀਂ ਮੰਨਦਾ, ਮੈਂ ਇਹ ਆਖਦਾ ਹਾਂ ਜਿਵ ਤਿਸ ਭਾਵੈ ਤਿਮੈ ਚਲਾਵੈ, ਜਿਵ ਹੋਵੈ ਫੁਰਮਾਨ, ਜਿਵੇਂ ਉਹਦਾ ਹੁਕਮ ਹੁੰਦਾ ਹੈ ਪਰਮਾਤਮਾ ਦਾ ਉਵੇਂ ਸੰਸਾਰ ਚੱਲਦਾ ਹੈ, ਜਗਤ ਚੱਲਦਾ ਹੈ, ਕਿਸੇ ਤਿੰਨ ਕਰਕੇ ਨਹੀਂ ਚੱਲਦਾ, ਕਿਸੇ ਤਿੰਨ ਕਰਕੇ ਨਹੀਂ ਚੱਲਦਾ। ਮਾਫ ਕਰਿਓ, ਇਹ ਤਾਂ ਵਿਚਾਰਧਾਰਾ ਵਧਾ ਦਿੱਤੀ ਗਈ ਨਾ, ਅੱਗੇ ਅੱਗੇ ਵਧਾ ਦਿੱਤੀਆਂ ਗਈਆਂ। ਪੁੱਛਿਆ ਗਿਆ ਵੀ ਚਲਾਉਣ ਵਾਲਾ ਕੌਣ ਹੈ, ਦੱਸ ਦਿੱਤਾ ਵੀ ਆ ਇੱਕ ਚਲਾਉਣ ਵਾਲਾ ਹੈ, ਜਨਮ ਦੇਣ ਵਾਲਾ ਹੈ। ਫਿਰ ਪੁੱਛਿਆ ਗਿਆ ਜੀ ਮਾਰਨ ਵਾਲਾ ਕੌਣ ਹੈ, ਆ ਮਾਰਨ ਵਾਲਾ। ਫਿਰ ਆਖਿਆ ਗਿਆ ਪਾਲਣ ਵਾਲਾ ਕੌਣ ਹੈ ਜੀ, ਆਹ ਪਾਲਣ ਵਾਲਾ। ਫਿਰ ਪੁੱਛਿਆ ਗਿਆ ਆਹ ਕਰਨ ਵਾਲਾ ਕਿਵੇਂ। ਜਿਵੇਂ ਜਿਵੇਂ ਵਿਚਾਰ ਵੱਧਦੀ ਗਈ ਉਵੇਂ ਵੱਧਦੇ ਵੱਧਦੇ ਉਹਦੇ 33 ਕਰੋੜ ਹੋ ਗਏ। ਜਿਵੇਂ ਜਿਵੇਂ ਪੁੱਛਿਆ ਗਿਆ ਉਵੇਂ ਉਵੇਂ ਦੇਵਤੇ ਵੀ ਵੱਧਦੇ ਗਏ। ਪਰ ਇਹਨਾਂ ਤਿੰਨਾਂ ਨੂੰ ਮਾਫ ਕਰਿਓ ਲਾਗੂ ਕਰ ਦਿੱਤਾ ਗਿਆ ਵੀ ਇਹ ਤਿੰਨ ਚਲਾਉਣ ਵਾਲੇ। ਸਾਹਿਬ ਕਹਿੰਦੇ ਨਹੀਂ, ਇਸ ਵਿਚਾਰ ਨੂੰ ਮੈਂ ਨਹੀਂ ਮੰਨਦਾ।
ਇਸ ਸੰਸਾਰ ਨੂੰ, ਇਸ ਜਗਤ ਨੂੰ ਚਲਾਉਣ ਵਾਲਾ ਕੇਵਲ ਤੇ ਕੇਵਲ ਇੱਕ ਪਰਮਾਤਮਾ ਹੈ, ਇੱਕ ਅਕਾਲ ਪੁਰਖ ਹੈ, ਜਿਹੜਾ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫੁਰਮਾਨ ਉਹ ਵੇਖੈ ਓਨਾ ਨਦਰ ਨਾ ਆਵੈ। ਮਨੁੱਖ ਇਹਨਾਂ ਸ਼ਬਦ ਤੋਂ ਪ੍ਰਭਾਵਿਤ ਨਹੀਂ ਹੈ ਜਿੰਨਾ ਆਕਾਰ ਤੋਂ ਪ੍ਰਭਾਵਿਤ ਹੈ। ਅੱਜ ਵੀ ਉਹੀ ਹਾਲ ਹੈ, ਇਹਨਾਂ ਸ਼ਬਦ ਤੋਂ ਪ੍ਰਭਾਵਿਤ। ਹੁਣ ਅਸੀਂ ਰੋਜ਼ ਸਫ਼ਰ ਕਰਦੇ ਹਾਂ, ਗੱਡੀ ਮੋਟਰਸਾਈਕਲ ਤੇ ਜਾਂਦੇ ਨਾ, ਸਾਨੂੰ ਸਿਧਾਂਤ ਬਾਰੇ ਤਾਂ ਪਤਾ ਹੁੰਦਾ, ਕਾਨੂੰਨ ਬਾਰੇ ਵੀ ਇਹ ਰੈੱਡ ਲਾਈਟ ਇੱਥੇ ਖੜੋਣਾ ਅਸੀਂ, ਹੈ ਨਾ। ਸਾਨੂੰ ਪਤਾ ਹੁੰਦਾ ਵੀ ਇਹ ਸੱਜੇ ਪਾਸੇ ਮੁੜਨਾ, ਸਾਨੂੰ ਪਤਾ ਹੁੰਦਾ ਉੱਥੇ ਲਿਖਿਆ ਹੁੰਦਾ ਵੀ ਇੰਨੀ ਸਪੀਡ ਹੋਣੀ ਚਾਹੀਦੀ ਹੈ ਗੱਡੀ ਦੀ ਜਾਂ ਮੋਟਰਸਾਈਕਲ ਦੀ। ਕਈ ਵਾਰੀ ਫਿਰ ਅਸੀਂ ਸੱਜੇ ਖੱਬੇ ਵੇਖਦੇ ਵੀ ਪੁਲਿਸ ਵਾਲਾ ਤਾਂ ਨਹੀਂ ਖੜਾ, ਉਹ ਸਿਧਾਂਤ ਤੋੜ ਕੇ ਨਿਕਲ ਜਾਂਦੇ ਆ। ਅਸੀਂ ਸ਼ਬਦ ਤੋਂ ਪ੍ਰਭਾਵਿਤ ਨਹੀਂ ਆ ਜਿੰਨਾ ਆਕਾਰ ਤੋਂ ਪ੍ਰਭਾਵਿਤ ਆ। ਜੇ ਉੱਥੇ ਅਸੀਂ ਕਈ ਵਾਰੀ ਗੱਡੀ 'ਚ ਮੂੰਹ ਬਾਹਰ ਕੱਢ ਕੇ ਵੇਖਦੇ ਵੀ ਪੁਲਿਸ ਵਾਲਾ ਉੱਥੇ ਖੜਾ ਤਾਂ ਨਹੀਂ, ਜੇ ਨਹੀਂ ਖੜਾ ਤੇ ਅਸੀਂ ਉਹ ਸਿਧਾਂਤ ਚੂਰਾ ਚੂਰ ਕਰ ਦਿੰਦੇ ਆ, ਕਿਉਂਕਿ ਸ਼ਬਦ ਤੋਂ ਪ੍ਰਭਾਵਿਤ ਨਹੀਂ ਹੈ ਮਨੁੱਖ ਜਿੰਨਾ ਆਕਾਰ ਤੋਂ ਪ੍ਰਭਾਵਿਤ ਹੈ ਮਨੁੱਖ। ਜਿੰਨਾ ਆਕਾਰ ਤੋਂ ਡਰ ਰੱਖਦਾ ਪਿਆ ਨਾ ਆਪਣੇ ਮਨ ਦੇ ਅੰਦਰ, ਓਨਾ ਸ਼ਬਦ ਦਾ ਡਰ ਨਹੀਂ ਹੈ। ਕਿੰਨੇ ਸ਼ਬਦ ਪੜ੍ਹਦਾ ਹੈ, ਸੱਜੇ ਪਾਸੇ ਮੁੜੋ, ਖੱਬੇ ਪਾਸੇ, ਇੰਨੀ ਸਪੀਡ 'ਚ ਚਲਾਓ। ਜਦੋਂ ਪਤਾ ਲੱਗੇ ਵੀ ਅੱਗੇ ਕੋਈ ਪੁਲਿਸ ਵਾਲਾ ਖੜਾ ਹੈ, ਆਕਾਰ ਖੜਾ ਹੈ ਕੋਈ, ਫਿਰ ਉਨੀ ਸਪੀਡ ਕਰ ਦੇਗਾ। ਪਰ ਸ਼ਬਦ ਦਾ ਪ੍ਰਭਾਵ ਨਹੀਂ ਕਬੂਲਿਆ ਉਹਨੇ। ਅੱਜ ਵੀ ਸਾਡੀ ਉਹ ਹਾਲਤ ਹੈ, ਅਸੀਂ ਸ਼ਬਦ ਦਾ ਪ੍ਰਭਾਵ ਨਹੀਂ ਕਬੂਲਦੇ ਜਿੰਨਾ, ਮਾਫ ਕਰਿਓ, ਪਖੰਡੀਆਂ ਦਾ ਆਕਾਰ ਦਾ ਪ੍ਰਭਾਵ ਕਬੂਲ ਰਹੇ। ਇਸੇ ਚੀਜ਼ ਤੋਂ ਤਾਂ ਫਾਇਦਾ ਉਠਾਇਆ ਉਹਨਾਂ ਨੇ ਸਾਡਾ, ਇਸੇ ਚੀਜ਼ ਤੋਂ ਤਾਂ ਸਾਨੂੰ ਲੁੱਟਿਆ ਉਹਨਾਂ ਨੇ ਫਿਰ, ਕਿਉਂਕਿ ਆਕਾਰ ਦਾ ਪ੍ਰਭਾਵ ਕਬੂਲਿਆ, ਸ਼ਬਦ ਦਾ ਪ੍ਰਭਾਵ ਨਹੀਂ ਕਬੂਲ ਰਹੇ, ਸ਼ਬਦ ਦਾ ਡਰ ਤੇ ਭੈ ਨਹੀਂ ਰੱਖੇ। ਪਰ ਸਾਹਿਬ ਕਹਿੰਦੇ ਯਾਦ ਰੱਖੀਂ, ਉਹ ਵੇਖੈ, ਉਹ ਵੇਖਦਾ, ਓਨਾ ਨਦਰ ਨਾ ਆਵੈ, ਸਾਨੂੰ ਨਜ਼ਰ ਨਹੀਂ ਆਉਂਦਾ। ਉਹ ਤਾਂ ਵੇਖਦਾ ਨਾ, ਜੋ ਮਰਜ਼ੀ ਕਰੇ ਮਨੁੱਖ, ਮੇਰੇ ਵਰਗਾ ਪਾਪ ਕਰਕੇ ਆਖੇਗਾ ਸ਼ੁਕਰ ਹੈ ਕਿਸੇ ਨੇ ਨਹੀਂ ਵੇਖਿਆ। ਜੇ ਪ੍ਰਭਾਵ ਹੁੰਦਾ ਸ਼ਬਦ ਦਾ ਤੇ ਜਾਣਦਾ, ਨਹੀਂ ਨਹੀਂ, ਉਹ ਵੇਖਦਾ ਹੈ, ਉਹ ਸਭ ਕੁਝ ਵੇਖਦਾ ਹੈ। ਉਹ ਗੱਲ ਵੱਖਰੀ ਵੀ ਸਾਨੂੰ ਨਜ਼ਰ ਨਹੀਂ ਆਉਂਦਾ ਜਾਂ ਸਾਡੀ ਉਹ ਅਵਸਥਾ ਹੀ ਨਹੀਂ ਬਣੀ। ਜਦੋਂ ਅਵਸਥਾ ਬਣ ਗਈ ਵੀ ਹਾਂ ਉਹ ਹੈ ਸਾਡੇ ਕੋਲ, ਮਹਿਸੂਸ ਹੋ ਗਿਆ, ਫਿਰ ਕਿਹੜਾ ਪਾਪ, ਫਿਰ ਕਿਹੜਾ ਮਾੜਾ ਕਰਮ, ਫਿਰ ਕਿਹੜਾ ਮਾੜਾ ਰਸਤਾ ਨਹੀਂ ਚੁਣਾਂਗੇ ਅਸੀਂ। ਸਾਹਿਬ ਜੀ ਕਹਿੰਦੇ ਉਹ ਵੇਖੈ, ਓਨਾ ਨਦਰ ਨਾ ਆਵੈ, ਬਹੁਤਾ ਇਹ ਵਿਡਾਣ। ਸਾਹਿਬ ਕਹਿੰਦੇ ਅਚਰਜ ਕੌਤਕ ਹੈ, ਅਕਾਲ ਪੁਰਖ ਸਭ ਜੀਵਾਂ ਨੂੰ ਵੇਖ ਰਿਹਾ ਹੈ, ਪਰ ਜੀਵਾਂ ਨੂੰ ਅਕਾਲ ਪੁਰਖ ਨਹੀਂ ਆਉਂਦਾ, ਨਜ਼ਰ ਨਹੀਂ ਆਣਾ। ਇਹ ਅਚਰਜ ਹੈ, ਬਹੁਤਾ ਇਹ ਵਿਡਾਣ, ਵਿਡਾਣ ਦਾ ਭਾਵ ਹੈ ਅਚਰਜ ਕੌਤਕ ਹੈ ਹੁੰਦਾ ਇਹ। ਇਹ ਨਾ ਸਮਝਿਓ ਵੀ ਉਹ ਵੇਖਦਾ ਨਹੀਂ, ਸਭ ਕੁਝ ਵੇਖਦਾ ਹੈ। ਬਸ ਉਹਨੇ ਜਿਹੜੇ ਕਰਮ ਬਣਾਏ ਹੈ ਨਾ, ਉਹ ਕਰਮਾਂ ਦੇ ਵਿੱਚ ਸਭ ਕੁਝ ਹਿਸਾਬ ਕਿਤਾਬ ਕਰ ਦੇਣਾ ਉਹਨੇ। ਉਹਨੇ ਸਭ ਹੀ ਕਾਨੂੰਨ ਬਣਾਏ ਹੋਏ ਨੇ ਪਹਿਲਾਂ ਹੀ। ਉਹ ਗੱਲ ਵੱਖਰੀ ਸੀ, ਕਾਨੂੰਨ ਦੇ ਸ਼ਬਦਾਂ ਨੂੰ, ਪਰਮਾਤਮਾ ਦੇ ਬਣਾਏ ਹੋਏ ਕਾਨੂੰਨ ਦੇ ਸ਼ਬਦਾਂ ਨੂੰ ਨਹੀਂ ਮੰਨ ਰਹੇ, ਉਹਨਾਂ ਨੂੰ ਕਬੂਲ ਨਹੀਂ ਕਰ ਰਹੇ। ਜਦੋਂ ਉਹਨੂੰ ਕਬੂਲ ਕਰਨਾ ਸ਼ੁਰੂ ਕਰ ਦਿੱਤਾ ਤੇ ਫਿਰ ਸਾਹਿਬ ਕਹਿੰਦੇ ਹਰ ਸ਼ਬਦ ਨੂੰ ਪੜ੍ਹ ਕੇ ਤੇਰੇ ਅੰਦਰ ਭੈ ਵੀ ਪੈਦਾ ਹੋਏਗਾ, ਡਰ ਵੀ ਪੈਦਾ ਹੋਏਗਾ, ਫਿਰ ਉਸ ਕਾਨੂੰਨ ਦੇ ਮੁਤਾਬਕ ਤੂੰ ਚੱਲੇਗਾ ਵੀ। ਉਹ ਵੇਖੈ ਓਨਾ ਨਦਰ ਨਾ ਆਵੈ, ਬਹੁਤਾ ਇਹ ਵਿਡਾਣ, ਆਦੇਸ ਤਿਸੈ ਆਦੇਸ। ਤੁਸੀਂ ਅਰਥ ਤੋਂ ਜਾਣੂ ਹੋ। ਸਾਹਿਬ ਜੀ ਕਹਿੰਦੇ ਕੇਵਲ ਉਸ ਅਕਾਲ ਪੁਰਖ ਨੂੰ ਪ੍ਰਣਾਮ ਕਰੋ, ਉਹ ਨਹੀਂ ਜੋ ਬ੍ਰਹਮਾ ਹੈ, ਵਿਸ਼ਨੂੰ ਹੈ, ਸ਼ਿਵ ਜੀ ਹੈ। ਸਾਹਿਬ ਕਹਿੰਦੇ ਨਹੀਂ, ਉਹਨਾਂ ਨੂੰ ਨਹੀਂ। ਜੇ ਤੁਸੀਂ ਪ੍ਰਣਾਮ ਕਰਨਾ ਹੈ ਤੇ ਜਿਹੜਾ ਆਦ ਮੁੱਢ ਤੋਂ ਹੈ, ਅਨੀਲ ਕਲੰਕ ਤੋਂ ਰਹਿਤ ਹੈ, ਅਨਾਦ ਜੋ ਸਾਹਿਬ ਜੀ ਕਹਿੰਦੇ ਜਿਹਦਾ ਮੁੱਢ ਲੱਭਿਆ ਨਹੀਂ ਜਾ ਸਕਦਾ, ਅਨਾਹਤ ਭਾਵ ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ, ਅਨਾਹਤ ਦਾ ਭਾਵ ਜਿਹਨੂੰ ਨਾਸ਼ ਨਹੀਂ ਕੀਤਾ ਜਾ ਸਕਦਾ, ਜੁਗ ਜੁਗ ਏਕੋ ਵੇਸ, ਜਿਹੜਾ ਜੁਗਾਂ ਜੁਗਾਂ ਤੋਂ ਇੱਕੋ ਜਿਹਾ ਹੀ ਚੱਲ ਰਿਹਾ ਹੈ, ਕੋਈ ਬਦਲਾਵ ਨਹੀਂ ਉਹਦੇ ਅੰਦਰ। ਜੋ ਨਿਰਵੈਰ ਹੈ ਤੇ ਅੱਜ ਵੀ ਨਿਰਵੈਰ ਹੈ ਉਹ, ਜੋ ਨਿਰਭਉ ਹੈ ਤੇ ਅੱਜ ਵੀ ਨਿਰਭਉ ਹੈ, ਜੇ ਉਹ ਅਕਾਲ ਮੂਰਤ ਹੈ ਤੇ ਅੱਜ ਵੀ ਅਕਾਲ ਮੂਰਤ ਹੈ, ਜੇ ਉਹ ਕਰਤਾ ਪੁਰਖ ਹੈ ਤੇ ਅੱਜ ਵੀ ਉਹ ਕਰਤਾ ਪੁਰਖ ਹੈ। ਇੱਕੋ ਜਿਹਾ ਹੀ ਹੋ ਕੇ ਉਹ ਚੱਲ ਰਿਹਾ ਹੈ, ਵਿਚਰ ਰਿਹਾ ਹੈ। ਤੇ ਅਸੀਂ ਕੀ ਕਰਨਾ ਹੈ? ਇਸੇ ਪਰਮਾਤਮਾ ਨੂੰ ਹਮੇਸ਼ਾ ਨਮਸਕਾਰ ਕਰਨੀ ਹੈ, ਇਸੇ ਪਰਮਾਤਮਾ ਨੂੰ ਅਸੀਂ ਹਮੇਸ਼ਾ ਪ੍ਰਣਾਮ ਕਰਨਾ ਹੈ। ਜੋ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਸਾਨੂੰ ਇਸ ਪੌੜੀ ਦੇ ਅੰਦਰ ਸਮਝਾ ਰਹੇ ਨੇ, ਸਿੱਖਿਆ ਦੇ ਰਹੇ ਨੇ, ਸਮਝ ਦੇ ਰਹੇ ਨੇ। ਇੱਕ ਵਾਰੀ ਫਿਰ ਤੋਂ ਦੀਨ ਦੁਨੀਆ ਦੇ ਮਾਲਕ, ਦੀਨ ਦੁਨੀਆ ਦੇ ਬਾਦਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਜੋਤੀ ਜੋਤ ਦਿਵਸ ਨੂੰ ਕੋਟਾਨ ਕੋਟ ਪ੍ਰਣਾਮ ਹੈ ਜੀ। ਸਾਹਿਬ ਆਪ ਜੀ ਤੇ ਮਿਹਰ ਭਰਿਆ ਹੱਥ ਰੱਖਣ, ਨਾਮ ਦੀਆਂ, ਗੁਰਸਿੱਖੀ ਦੀਆਂ ਦਾਤਾਂ ਸਭ ਨੂੰ ਬਖਸ਼ਿਸ਼ ਕਰਨ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।